ਯਾਰ, ਅਸੀਂ ਪਹਿਲੋਂ ਸਵੇਰ ਦਾ ਤਿੰਨ ਵਾਰੀ ਪੁੱਛਿਆ ਵੀ ਐਕਸੀਅਨ ਸਾਹਿਬ ਬੈਠੇ ਹੋ? ਕਹਿੰਦੇ ਨਹੀਂ ਜੀ। ਬੈਠੇ ਹੋ? ਕਹਿੰਦੇ ਨਹੀਂ ਜੀ। ਅਸੀਂ ਬੰਦਾ ਭੇਜਿਆ, ਉੱਥੇ ਹੀ ਬੈਠੇ ਦੇ ਨੇ। ਕਹਿੰਦਾ ਜੀ ਮੈਂ ਖੱਪ ਖਾਨੇ 'ਚ ਨਹੀਂ ਪੈਣਾ ਚਾਹੁੰਦਾ।
ਤੂੰ ਫੋਨ ਤੇ ਕਹਿੰਦਾ ਸੜ ਗਈਆਂ ਤੇ ਮੈਂ ਕੀ ਕਰਾਂ?
ਸੜ ਗਈਆਂ ਤਾਂ ਮੈਂ ਕੀ ਕਰਾਂ? ਕਹਿੰਦਾ ਮੇਰਾ ਕਸੂਰ ਆ।
ਸਗੋਂ ਉਹਨੂੰ ਧਿਆਨ ਕੇ ਕਰਨਾ ਚਾਹੀਦਾ, ਤੁਹਾਡੇ ਨਾਲ ਪਹਿਲਾਂ ਦੁੱਖ ਯਾਰ ਕਰਦਾ।
ਰਾਤ ਜਿਹੜੀ ਆ ਇਮਾਮਵਾੜਾ ਚੌਂਕ ਦੇ ਕੋਲ ਜਿਹੜੀ ਆ ਦੁਕਾਨ ਨੂੰ ਇੱਕ ਅੱਗ ਲੱਗੀ ਸੀ। ਸੋ ਸਾਰੇ ਬਾਜ਼ਾਰ ਵਾਸੀਆਂ ਨੇ ਬੜਾ ਸਹਿਯੋਗ ਕੀਤਾ, ਸਾਰੇ ਆਪ ਵੀ ਲੱਗੇ ਰਹੇ, ਫਾਇਰ ਬ੍ਰਿਗੇਡ ਦੀ ਗੱਡੀਆਂ ਵੀ ਉੱਥੇ ਪਹੁੰਚੀਆਂ, ਜਿਹੜਾ ਅੱਗ ਨੂੰ ਜਿਹੜਾ ਕਾਬੂ ਕਰ ਲਿਆ। ਸੋ ਅੱਜ ਬੜੀ ਮੰਦਭਾਗੀ ਗੱਲ ਹੈ ਕਿ ਸਾਰੇ ਬਾਜ਼ਾਰ ਦੇ ਜਿਹੜੇ ਵਪਾਰੀ ਵਰਗ ਨੇ ਸਾਰੇ, ਇਹ ਸਾਰੇ ਇਕੱਠੇ ਹੋ ਕੇ ਜਿਹੜੇ ਆ ਉਹ ਐਸਡੀਓ ਸਾਹਿਬ ਕੋਲ ਗਏ ਨੇ ਵੀ ਲਾਈਟ ਰਾਤ ਦੀ ਬੰਦ ਆ ਤੇ ਉਹਨੂੰ ਚਲਾਇਆ ਜਾਏ। ਪਰ ਐਸਡੀਓ ਸਾਹਿਬ ਨੇ ਜਦੋਂ ਐਕਸੀਅਨ ਸਾਹਿਬ ਨੂੰ ਹੈਂਡ ਫ੍ਰੀ ਕਰਕੇ ਫੋਨ ਕੀਤਾ, ਉਹਦਾ ਬਹੁਤ ਹੀ ਗਲਤ ਰਵੱਈਆ ਸੀ। ਉਹਨਾਂ ਵੱਲੋਂ ਕਿਹਾ ਗਿਆ ਕਿ ਅੱਗ ਲੱਗ ਗਈ ਆ ਤੇ ਮੈਂ ਕੀ ਕਰ ਰਹਿੰਦੀ ਆ, ਮੈਂ ਕੀ ਕਰਾਂ, ਤੇ ਕੋਈ ਗੱਲ ਨਹੀਂ, ਅਜੇ ਨਹੀਂ ਟਾਈਮ ਹੈਗਾ। ਸੋ ਉਸ ਤੋਂ ਬਾਅਦ ਜਿਹੜਾ ਸਾਰਿਆਂ ਨੇ ਫੈਸਲਾ ਕੀਤਾ ਕਿ ਕਿਉਂਕਿ ਜਿਹੜੀ ਵਾਇਰਾਂ ਦਾ ਮਸਲਾ ਹੈ, ਇਹ ਪਹਿਲਾਂ ਵੀ ਇਹ ਸਾਰੇ ਦੁਕਾਨਦਾਰ ਧਿਆਨ 'ਚ ਲਿਆ ਚੁੱਕੇ ਨੇ ਕਿ ਤਾਰਾਂ ਜਿਹੜੀਆਂ ਉਹ ਬਹੁਤ ਨੀਵੀਆਂ, ਕਿਉਂਕਿ ਕੱਲ ਵੀ ਫਾਇਰ ਬ੍ਰਿਗੇਡ ਦੀ ਜਦੋਂ ਗੱਡੀ ਆਈ ਆ, 4 ਤੋਂ 5 ਮਿੰਟ ਉਹ ਤਾਰਾਂ ਨੂੰ ਉੱਪਰ ਕਰ ਕਰਕੇ ਤੇ ਫਿਰ ਉੱਥੋਂ ਤੱਕ ਪੁਆਇੰਟ ਤੇ ਪਹੁੰਚੇ ਆ। ਸੋ ਇਹ ਇਹਨਾਂ ਦਾ ਜਿਹੜੀ ਹੈ ਜੈਨੂਅਨ ਮੰਗ ਹੈ। ਸੋ ਅੱਜ ਜਿਹੜਾ ਉਹਨਾਂ ਨੇ ਜਿਹੜਾ ਵਰਤਾਰਾ ਕੀਤਾ, ਐਕਸੀਅਨ ਸਾਹਿਬ ਨੇ ਹੈਂਡ ਫ੍ਰੀ ਕੀਤਾ ਸੀ, ਐਸਡੀਓ ਸਾਹਿਬ ਨੇ ਬਹੁਤ ਗਲਤ ਬੋਲੇ ਨੇ। ਸੋ ਅਸੀਂ ਮੰਗ ਕਰਦੇ ਹਾਂ ਡੀਸੀ ਸਾਹਿਬ ਕੋ ਕਿ ਇਹੋ ਜਿਹੇ ਜਿਹੜੇ ਅਫਸਰ ਆ, ਇਹ ਤੇ ਚਲੋ ਇਹ ਮਸਲਾ ਹੋ ਗਿਆ, ਮੈਂ ਇੱਕ ਦੋ ਮਸਲੇ ਹੋਰ ਦੱਸਣਾ ਚਾਹੁੰਦਾ। ਸ਼ਹਿਜ਼ਾਦਾ ਨੰਗਲ ਜੀ ਉੱਥੇ ਟਰਾਂਸਫਾਰਮ ਦੀ ਉੱਥੇ ਬਿਜਲੀ ਦੀ ਬੜੀ ਘੱਟ ਆਉਂਦੀ ਸੀ ਤੇ ਟਰਾਂਸਫਾਰਮ ਮਨਜ਼ੂਰ ਕਰਾਇਆ ਤੇ ਸਮਾਨ ਵੀ ਜਿਹੜਾ ਉੱਥੇ ਪਹੁੰਚ ਗਿਆ ਮੌਕੇ ਤੇ, ਤੇ ਪਰ ਐਕਸੀਅਨ ਵੱਲੋਂ ਜਿਹੜਾ ਦੁਬਾਰਾ ਸਮਾਨ ਜਿਹੜਾ ਉੱਥੋਂ ਚੁੱਕ ਕੇ ਵਾਪਸ ਲੈ ਕੇ ਚਲਾ ਗਿਆ ਕਿ ਨਹੀਂ, ਅਜੇ ਆਪਣੇ ਝਾੜੂ ਵਾਲੇ ਕਹਿਣਗੇ ਤੇ ਫਿਰ ਲਾਉਣਾ। ਮੈਂ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਐਕਸੀਅਨ ਨੂੰ ਤੇ ਐਸਸੀ ਨੂੰ ਕਿ ਲੋਕੀ ਜਿਹੜੇ ਉਹ ਗਰਮੀ 'ਚ ਮਰ ਰਹੇ ਆ ਤੇ ਆਪਾਂ ਰਾਜਨੀਤੀ ਕਰ ਰਹੇ ਆ। ਸੋ ਜੋ ਇਹਨਾਂ ਦਾ ਫੈਸਲਾ ਹੋਊਗਾ ਬਾਜ਼ਾਰ ਵਾਲਿਆਂ ਦਾ, ਆਪਾਂ ਇਹਨਾਂ ਦੇ ਨਾਲ ਆ। ਜੋ ਵੀ ਇਹ ਸਾਨੂੰ ਹੁਕਮ ਲਾਉਣਗੇ, ਜੇ ਬੰਦਿਆਂ ਦੀ ਲੋੜ ਆ, ਜੇ ਕਿ ਥਾਣੇ ਇੱਥੇ ਇਹਨਾਂ ਦਾ ਆਪਣੇ ਬਿਜਲੀ ਬੋਰਡ ਦਫ਼ਤਰ ਦਾ ਘਿਰਾਓ ਕਰਨਾ ਜਾਂ ਜੰਦਰਾ ਲਾਉਣਾ ਪਿਆ ਤੇ ਜੰਦਰਾ ਪਹਿਲਾਂ ਜਿਹੜਾ ਵਾ ਮੈਂ ਲਗਾਵਾਂਗਾ। ਸੋ ਜੋ ਵੀ ਕਾਰਵਾਈ ਕਰਨੀ ਹੈ ਇਹ ਕਰਨ, ਜੋ ਵੀ ਇਹ ਕਹਿਣਗੇ, ਜੋ ਹੁਕਮ ਲਾਉਣਗੇ, ਆਪਾਂ ਸੰਘਰਸ਼ ਨੂੰ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ, ਕਿਉਂਕਿ ਇਹ ਇਕੱਲਾ ਇਹਨਾਂ ਦਾ ਮਸਲਾ ਨਹੀਂ, ਇਹ ਸਾਰੇ ਸ਼ਹਿਰ ਦੀ ਪ੍ਰੋਬਲਮ ਆ, ਕਿਸੇ ਦੀ ਸੁਣਵਾਈ ਨਹੀਂ ਹੈਗੀ। ਥੱਲੇ ਵਾਲੇ ਅਫਸਰ ਜੇ ਸੁਣ ਲੈਂਦੇ ਨੇ, ਐਕਸੀਅਨ ਐਸਸੀ ਦਾ ਤੇ ਦਿਮਾਗ ਹੀ ਇੰਨਾ ਖਰਾਬ ਹੋਇਆ ਕਿ ਕਿਸੇ ਨੂੰ ਉਹ ਬੰਦਾ ਸਮਝਦੇ ਨੇ। ਅੱਜ ਵੀ ਮੇਰਾ ਖਿਆਲ ਇੱਥੇ ਜਿਹੜੇ ਆਫੀਸਰ ਆਏ ਆ, ਉਹਨਾਂ ਨੇ ਐਕਸੀਅਨ ਸਾਹਿਬ ਨੂੰ ਫੋਨ ਕੀਤਾ ਕਿ ਇੱਥੇ ਆਓ ਤੇ ਇਹਨਾਂ ਦੀ ਗੱਲ ਸੁਣੋ। ਕਹਿੰਦਾ ਅਜੇ ਮੇਰੇ ਕੋਲ ਟਾਈਮ ਨਹੀਂ, ਕੱਲ ਦੇਖਾਂਗਾ। ਕੋਈ ਨਹੀਂ, ਜੇ ਤੇਰੇ ਕੋਲ ਟਾਈਮ ਨਹੀਂ ਤੇ ਕੋਈ ਨਹੀਂ, ਤੈਨੂੰ ਸੂਤ ਕਰਨਾ ਵੀ ਲੋਕਾਂ ਨੂੰ ਆਉਂਦਾ। ਸੋ ਪਬਲਿਕ ਸਰਵੈਂਟ ਆ, ਜੇ ਕੁਰਸੀਆਂ ਮਿਲੀਆਂ ਤੇ ਉਹਨੂੰ ਕੁਰਸੀ ਜਿਹਨੂੰ ਜਿਹੜੀ ਮਿਲੀ ਆ ਉਹਨੂੰ ਪਬਲਿਕ ਦੀ ਸੇਵਾ ਕਰੋ, ਨਾ ਕਿ ਇੱਕ ਆਪਣੇ ਅਫਸਰਸ਼ਾਹੀ ਦੇ ਇੱਥੇ ਤਾਨਾਸ਼ਾਹੀ ਜਿਹੜੀ ਆ ਉਹ ਤੁਸੀਂ ਕਰੋ। ਸੋ ਜੋ ਵੀ ਇਹ ਸੰਘਰਸ਼ ਜਿਹੜਾ ਅੱਗੇ ਨਿਕਲਣਗੇ, ਉਹ ਆਪਾਂ ਵੱਡੇ ਲੈਵਲ ਤੇ ਕਰਾਂਗੇ।
ਧਰਨਾ ਸਾਡਾ ਜਿਹੜਾ ਵਾ ਇਸ ਕਰਕੇ ਲਾਇਆ ਵਾ ਕਿ ਪਿਛਲੇ 7-8 ਮਹੀਨਿਆਂ ਦੇ ਉੱਤੇ ਸਾਡੇ ਗੁਰਦਾਸਪੁਰ ਵਪਾਰੀਆਂ ਦਾ ਬਿਜਲੀ ਕਾਰਨ, ਬਿਜਲੀ ਦੀ ਸ਼ਾਰਟ ਸਰਕਟ ਸਾਡਾ ਬਹੁਤ ਨੁਕਸਾਨ ਹੋ ਚੁੱਕਾ ਵਾ। ਔਰ ਪਿਛਲੇ 3-4 ਮਹੀਨਿਆਂ ਵਿੱਚ 7 ਦੁਕਾਨਾਂ ਸਾਡੀ ਸੜੀਆਂ, ਕਾਲਜ ਰੋਡ ਤੇ ਵੀ ਖੋਖਾ ਸੜਿਆ, ਹੋਰ ਵੀ ਸਾਡਾ ਕਾਫੀ ਉਹ ਆਪਣਾ ਮੱਛੀ ਚੌਂਕ ਤੇ, ਫਿਰ ਸਾਡਾ ਆਪਣਾ ਨਰਾਇਣ ਹੈਂਡਲੂਮ ਵਾਲਾ, ਉਸ ਤੋਂ ਬਾਅਦ ਸ਼ਮਸ਼ਾਨ ਘਾਟ ਦੇ ਪਿਛਲੇ ਪਾਸੇ ਸਾਡਾ 15, 18, 20 ਦੁਕਾਨਾਂ ਦਾ ਨੁਕਸਾਨ ਜਿਹੜਾ ਉਹ ਬਿਜਲੀ ਦੇ ਸ਼ਾਰਟ ਸਰਕਟ ਕਰਕੇ ਹੋਇਆ। ਔਰ ਮੈਂ ਪੰਜਾਬ ਸਰਕਾਰ ਨੂੰ ਇਹ ਗੱਲ ਕਹਿਣਾ ਕਿ ਤੁਸੀਂ ਹਰ ਸਾਲ ਲੋਡ ਵਧਾਉਣ ਦੇ ਸਾਡੇ ਕੋਲੋਂ ਕਰੋੜਾਂ ਰੁਪਏ ਇਕੱਠੇ ਕਰਦੇ ਹੋ। ਕੀ ਤੁਸੀਂ ਲੋਡ ਵਧਾਉਣ ਦੇ ਨਾਲ ਫੀਲਡ ਵਿੱਚ ਉਹ ਤਾਰਾਂ ਵੀ ਪਾਵਰਫੁਲ ਪਾਉਂਦੇ ਹੋ? ਸਾਡਾ ਗੁਰਦਾਸਪੁਰ 'ਚ ਰਾਤ ਨੂੰ ਇੱਕ ਇਨਸੀਡੈਂਟ ਹੋਇਆ, ਬਾਜ਼ਾਰ ਖੁੱਲ੍ਹਾ ਸੀ ਤੇ ਇਹ ਹਾਲਾਤ ਠੀਕ ਸੀ ਕਿ ਚਲੋ ਉੱਥੇ ਲੋਕ ਹੈਗੇ ਸਨ ਸਾਡੇ ਵਪਾਰੀ ਲੋਕ, ਕਿ ਉੱਥੇ ਇੱਕਦਮ ਸਾਰੀ ਅੱਗ ਜਿਹੜੀ ਭੜਕ ਗਈ ਤੇ ਇੱਕ ਦੁਕਾਨ ਮੌਕੇ ਤੇ ਨਾਲ ਦੋ ਤਿੰਨ ਦੁਕਾਨਾਂ ਹੋਰ ਇਫੈਕਟ ਹੋਈਆਂ। ਬਿਜਲੀ ਦਾ ਨੁਕਸਾਨ ਜਿਹੜਾ ਹੋਣਾ ਹੋਣਾ ਸੀ, ਪਰ ਮੌਕੇ ਤੇ ਫਾਇਰ ਬ੍ਰਿਗੇਡ ਆਈ ਆ, ਉਹਨਾਂ ਨੇ ਅੱਗ ਤੇ ਕਾਬੂ ਪਾਇਆ। ਸਾਰੇ ਦੁਕਾਨਦਾਰ ਭਰਾਵਾਂ ਨੇ ਮਿਲ ਜੁਲ ਕੇ ਜਿੰਨਾ ਵੀ ਹੋ ਸਕਦਾ ਜ਼ੋਰ ਲਾ ਕੇ ਦੁਕਾਨ ਤੇ ਕਾਬੂ ਪਾਇਆ। ਔਰ ਇਹ ਸਵੇਰੇ ਅਸੀਂ ਐਸਡੀਓ ਸਾਹਿਬ ਨੂੰ ਮਿਲਣ ਗਏ ਆ। ਐਸਡੀਓ ਸਾਹਿਬ ਨੇ ਪਹਿਲਾਂ ਤੇ ਸਾਨੂੰ ਗੱਲ ਸੁਣੀ, ਪਰ ਜਦੋਂ ਉਹਨਾਂ ਨੇ ਐਕਸੀਅਨ ਨੂੰ ਫੋਨ ਮਿਲਾਇਆ ਤੇ ਐਕਸੀਅਨ ਦਾ ਰਵੱਈਆ ਜਿਹੜਾ ਬਹੁਤ ਰੂਟਲੀ ਸੀ, ਐਕਸੀਅਨ ਦੀ ਲੈਂਗੁਏਜ ਜਿਹੜੀ ਆ ਸੁਣਨ ਵਾਲੀ ਨਹੀਂ ਸੀ। ਉਹਨਾਂ ਦਾ ਕਹਿਣਾ ਕਿ ਇਹ ਦੁਕਾਨਾਂ ਸਾਡੇ ਕਰਕੇ ਨਹੀਂ ਸੜ ਗਈਆਂ, ਸਾਡੇ ਕੋਲੋਂ ਨਹੀਂ ਹੁੰਦਾ ਕੰਮ। ਅਸੀਂ ਇਹ ਗੱਲ ਪੁੱਛਣਾ ਚਾਹੁੰਦੇ ਹਾਂ ਕਿ ਜਿਸ ਦਿਨ ਤੁਸੀਂ 600 ਯੂਨਿਟ ਬੱਤੀ ਲੋਕਾਂ ਨੂੰ ਫ੍ਰੀ ਦਿੰਦੇ ਹੋ, ਅਸੀਂ 14 ਰੁਪਏ ਯੂਨਿਟ ਦਿੰਦੇ ਹਾਂ ਤੇ ਸਾਡੇ ਪੈਸਿਆਂ ਨਾਲ ਤੁਸੀਂ ਬੱਤੀਆਂ ਫ੍ਰੀ ਦੇਵੋ ਤੇ 14 ਰੁਪਏ ਯੂਨਿਟ ਬਿਜਲੀ ਦੇ ਬਿੱਲ ਅਸੀਂ ਦਈਏ ਤੇ ਸਾਡੇ ਵਾਸਤੇ ਤਾਰ ਹੈ ਨਹੀਂ। ਬੜੀ ਸ਼ਰਮ ਦੀ ਗੱਲ ਹੈ ਬਿਜਲੀ ਮਹਿਕਮੇ ਵਾਸਤੇ, ਪੰਜਾਬ ਸਰਕਾਰ ਵਾਸਤੇ। ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜੇ ਇਮੀਡੀਏਟਲੀ ਇਹ ਬਾਜ਼ਾਰ ਦੀਆਂ ਤਾਰਾਂ ਨਾ ਬਦਲੀਆਂ ਗਈਆਂ, ਇਮੀਡੀਏਟਲੀ ਤਾਰਾਂ ਨਾ ਬਦਲੀਆਂ ਗਈਆਂ ਤਾਂ ਕੱਲ ਬਾਜ਼ਾਰ ਪੂਰਾ ਸ਼ਹਿਰ ਬੰਦ ਰਹੇਗਾ। ਇਹ ਮੈਂ ਅਨਾਉਂਸਮੈਂਟ ਹੁਣੇ ਕਰ ਦੇਣਾ। ਬਿਲਕੁਲ ਪੰਜਾਬ ਸਰਕਾਰ ਔਰ ਸਾਡਾ ਬਿਜਲੀ ਮਹਿਕਮਾ ਜ਼ਿੰਮੇਵਾਰ ਹੋਏਗਾ। ਉਨੀ ਦੇਰ ਅਸੀਂ ਬਾਜ਼ਾਰ ਨਹੀਂ ਖੋਲਾਂਗੇ ਜਿੰਨੀ ਦੇਰ ਇਹ ਤਾਰਾਂ ਨਹੀਂ ਬਦਲਣਗੇ। ਇਹਨਾਂ ਦੇ ਟੈਂਡਰ 3-3 ਸਾਲ ਹੋ ਗਿਆ ਪਏ ਦੇ, 3-3 ਸਾਲ ਹੋ ਗਿਆ ਤਾਰਾਂ ਅੰਦਰ ਵੜਦੀਆਂ ਨੇ। ਇਹ ਉਦੋਂ ਹੀ ਕੱਢਦੇ ਨੇ ਜਦੋਂ ਕਿਸੇ ਦਾ ਨੁਕਸਾਨ ਹੋ ਜਾਂਦਾ। ਪਰ ਇਹ ਗੱਲ ਮੈਂ ਦੱਸ ਦਿੰਦਾ ਐਕਸੀਅਨ ਸਾਹਿਬ, ਤੁਹਾਡੀ ਲੈਂਗੁਏਜ ਤੋਂ ਅਸੀਂ ਹਰਟ ਹੋਏ ਹਾਂ। ਅੱਜ ਜਿਹੜਾ ਚੌਂਕ 'ਚ ਬੈਠੇ ਹਾਂ ਤੁਹਾਡੇ ਕਰਕੇ ਬੈਠੇ ਹਾਂ। ਅੱਜ ਤੁਸੀਂ ਜਿੰਨੇ ਮਰਜ਼ੀ ਬਹਾਨੇ ਲਾਓ ਕਿ ਮੈਂ ਮੀਟਿੰਗ 'ਚ ਬੈਠਾ, ਤੁਸੀਂ ਕਿੱਥੇ ਮੀਟਿੰਗ 'ਚ ਬੈਠੇ ਹੋ? ਅਸੀਂ ਧੁੱਪ 'ਚ ਸੜਦੇ ਪਏ ਆਪਣੀਆਂ ਦੁਕਾਨਾਂ ਬੰਦ ਕਰਕੇ, ਤੁਸੀਂ ਮੀਟਿੰਗ 2 ਮਿੰਟ ਬੰਦ ਕਰਕੇ ਨਹੀਂ ਆ ਸਕਦੇ। ਤੁਹਾਡਾ ਗੁਰਦਾਸਪੁਰ ਦੇ ਵਿੱਚ ਕੱਲ ਤੁਹਾਡਾ ਘਿਰਾਓ ਵੀ ਕਰਨਾ ਜੇ, ਤੁਹਾਡੇ ਦਫ਼ਤਰ ਦੇ ਅੱਗੇ ਵੀ ਬਹਿਣਾ ਜੇ, ਤੁਹਾਡਾ ਰੋਟੀ ਪਾਣੀ ਬੰਦ ਕਰਨਾ ਜੇ। ਜੇ ਸਾਡੀ ਰੋਟੀ ਰੋਜੀ ਨੂੰ ਹੱਥ ਪਿਆ ਤੇ ਬਖਸ਼ਾਂਗੇ ਤੁਹਾਨੂੰ ਵੀ ਨਹੀਂ। ਇਹ ਬਿਜਲੀ ਮਹਿਕਮਾ ਨੋਟ ਕਰ ਲਵੇ।
ਨਹੀਂ, ਫੋਨ ਤੇ ਗੱਲ ਵੀ ਹੋਈ ਹੈ ਸਾਰਿਆਂ ਨਾਲ। ਰਾਤੀ ਕੋਈ ਮੰਦਭਾਗੀ ਘਟਨਾ ਹੋਈ ਹੈ, ਬਾਜ਼ਾਰ ਦੇ ਵਿੱਚ ਇੱਕ ਦੁਕਾਨ ਦੇ ਅੰਦਰ ਅੱਗ ਲੱਗ ਗਈ ਹੈ ਤੇ ਪਰ ਉੱਥੇ ਜਿਹੜੀਆਂ ਸਾਡੀਆਂ ਕੇਬਲਾਂ ਆ, ਸਾਡੀਆਂ ਕੇਬਲਾਂ ਇੱਕ ਸਾਈਡ ਤੇ ਹੈ। ਪਰ ਚਲੋ ਬੰਦੇ ਦਾ ਨੁਕਸਾਨ ਹੋਇਆ, ਉਹ ਬੜੀ ਮਾੜੀ ਗੱਲ ਹੈ। ਕਿਸੇ ਦਾ ਨੁਕਸਾਨ ਅੱਗ ਕਰਕੇ ਨਹੀਂ ਹੋਣਾ ਚਾਹੀਦਾ। ਸਾਡੇ ਜਿਹੜੇ ਬਾਜ਼ਾਰ ਦੇ ਵਿੱਚ ਕੰਮ ਚੱਲਦੇ ਆ, ਆਲਰੇਡੀ ਐਸਟੀਮੇਟ ਪਾਸ ਹੈ। ਸਾਡੀਆਂ ਕੇਬਲਾਂ ਜਿੱਦਾਂ 25 ਦੀਆਂ ਕੇਬਲਾਂ ਅਸੀਂ 50 ਦੀਆਂ ਕਰ ਰਹੇ, 50 ਦੀਆਂ 95 ਕਰਾਂਗੇ। ਉਹ ਕੰਮ ਜਿਹੜੇ ਆ ਮੇਰੇ ਕੋਲ ਕਾਗਜ਼ ਪਏ ਹੋਏ, ਐਸਟੀਮੇਟ ਸਾਡੇ ਪਾਸ ਹੈ, ਸਮਾਨ ਡਰਾ ਹੋਏ ਹੋਇਆ, ਉਹ ਅਸੀਂ ਇਮੀਡੀਏਟਲੀ ਕੰਮ ਸ਼ੁਰੂ ਕਰਾਉਣ ਜਾ ਰਹੇ ਹਾਂ।
ਇਹਨਾਂ ਦਾ ਕਹਿਣਾ ਬਿਜਲੀ ਬੋਰਡ ਦੀ ਅਣਗਹਿਲੀ ਕਰਕੇ ਸ਼ਾਰਟ ਸਰਕਟ ਹੋਇਆ ਤਾਂ ਅੱਗ ਲੱਗੀ ਆ।
ਨਹੀਂ, ਦੇਖੋ, ਉਹ ਤਾਂ ਤੁਸੀਂ ਨਿਰਪੱਖ ਇਨਕੁਆਇਰੀ ਹੋ ਜਾਵੇ ਤਾਂ ਤੁਹਾਨੂੰ ਵੀ ਪਤਾ ਲੱਗ ਜਾਣਾ।
ਜਿੱਧਰਲੇ ਪਾਸੇ ਦੁਕਾਨ ਤੇ ਜੋ ਮੇਰੇ ਕੋਲ ਹੁਣ ਇਨਪੁਟ ਆਈ, ਮੈਂ ਆਪ ਮੌਕੇ ਤੇ ਨਹੀਂ ਗਿਆ, ਜੋ ਮੇਰੇ ਕੋਲ ਰਿਪੋਰਟ ਆਈ ਹੈ, ਜਿੱਧਰਲੇ ਪਾਸੇ ਅੱਗ ਲੱਗੀ ਹੈ ਉਧਰਲੇ ਪਾਸੇ ਸਾਡੀ ਤਾਰ ਵੀ ਹੈ ਨਹੀਂ, ਮੀਟਰ ਦੂਜੀ ਪਾਈ, ਮੀਟਰ ਦੂਜੇ ਸਾਈਡ ਲੱਗਾ ਹੋਇਆ।
ਤੁਹਾਡੇ ਵੱਲੋਂ ਇਹ ਇਹਨਾਂ ਦਾ ਇਲਜ਼ਾਮ ਹੈ ਕਿ ਤੁਹਾਡੇ ਵੱਲੋਂ ਅਪਸ਼ਬਦੀ ਵੀ ਬੋਲੀ ਗਈ ਹੈ ਦੁਕਾਨਦਾਰ ਨਾਲ ਜੀ।
ਨਹੀਂ, ਮੇਰੇ ਵੱਲੋਂ ਨਹੀਂ, ਜੇ ਕਿਸੇ ਨੇ ਕੋਈ ਵੱਧ ਘੱਟ ਕਿਸੇ ਨੇ ਕਹੀ ਹੈ ਉਹਦਾ ਚਲੋ ਮੈਂ ਵੀ ਮਾਫੀ ਮੰਗ ਲੈਣਾ।
ਉਹ ਐਸਸੀ ਸਾਹਿਬ ਨੇ ਬੋਲਿਆ ਹੈ, ਕਹਿੰਦੇ
ਆਪਾਂ ਨੂੰ ਕਿਸੇ ਨਾਲ ਗਲਤ ਕਿਉਂ ਬੋਲਣਾ, ਨਹੀਂ ਬੋਲਣਾ, ਨਹੀਂ ਬੋਲਣਾ ਚਾਹੀਦਾ।
ਇੱਕ ਜਲਵਾ ਚੌਂਕ ਦੀ ਤਾਰ ਟੁੱਟੀ ਵੀ ਕੇਬਲ ਵੱਡੀ, 2 ਮਹੀਨੇ ਹੋ ਗਏ ਪਾਣੀ 'ਚ ਪਈ ਆ, ਉਹ ਕੀ ਡੀਕਣ ਵੀ ਬੰਦੇ ਮਰਨਗੇ ਫਿਰ ਕੋਈ ਕਾਰਵਾਈ ਕਰਨੀ ਆ?
ਉਹ ਚੈੱਕ ਕਰਵਾ ਦਿੰਦੇ ਅੱਜ ਹੋ ਜਾਏਗਾ ਮੌਕੇ।
ਉਹ 2 ਮਹੀਨੇ ਦੀ ਪਈ ਆ।
ਕਿ ਐਕਸੀਅਨ ਸਾਹਿਬ, ਇੱਕ ਜਦੋਂ ਵੀ ਫਾਇਰ ਬ੍ਰਿਗੇਡ ਦੀ ਅੰਦਰ ਗੱਡੀ ਜਾਂਦੀ ਆ, ਉਹ ਨਹੀਂ ਜਾ ਸਕਦੀ, ਉਹਨੂੰ ਆਪਾਂ ਸੋਟੀਆਂ ਨਾਲ ਤਾਂ ਕਰਦੇ ਆ।
ਹਾਂ
ਇਹ ਆਸ਼ਵਾਸਨ ਦਵਾ ਕੇ ਜਾਓ ਕਿ ਈਵਨ then ਕਿ ਫਾਇਰ ਬ੍ਰਿਗੇਡ ਦੀ ਗੱਡੀ ਦੇ ਅੰਦਰ ਚਲਾ ਜਾਏ।
ਪਿਛਲੀ ਵਾਰੀ
ਪਹਿਲੀ ਗੱਲ ਮਿਸ ਹੈਪਨਿੰਗ ਹੋਏ ਨਾ, ਜੇ ਹੋਈ ਆ ਤੇ ਉੱਥੇ ਗੱਡੀ ਤੇ ਪਹੁੰਚਣੀ ਚਾਹੀਦੀ।
ਜਦੋਂ ਪਿਛਲੀ ਵਾਰੀ ਅੱਗ ਲੱਗੀ ਸੀ ਉਦੋਂ ਪਾੜਾ ਸਾਹਿਬ ਦਾ ਮੈਨੂੰ ਫੋਨ ਆਇਆ ਸੀਗਾ, ਉੱਥੇ ਨਹੀਂ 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 ਨਹੀਂ, ਗੱਲ ਸੁਣੋ, ਨਹੀਂ ਨਹੀਂ, ਗੱਲ ਤਾਂ ਸੁਣੋ, ਗੱਲ ਨਹੀਂ ਨਹੀਂ ਭਾਜੀ, ਨਹੀਂ, ਇੱਦਾਂ ਦੀ ਗੱਲ ਨਹੀਂ, ਮੇਰੀ ਗੱਲ ਤਾਂ ਸੁਣ ਲਓ, ਇੱਦਾਂ ਦੀ ਗੱਲ ਨਹੀਂ, ਮੇਰੀ ਇੱਦਾਂ ਦੀ ਗੱਲ ਨਹੀਂ।
ਪਰ ਆਪਾਂ ਕੀਤਾ ਕੁਝ ਨਹੀਂ ਨਾ। ਉਹ ਪਾੜਾ ਸਾਹਿਬ ਦਾ ਆਇਆ, ਉਹ ਦੂਜੀ ਪਾਰਟੀ ਦੇ, ਇਸ ਕਰਕੇ ਆਪਾਂ ਤੇ ਲੱਦਿਆ ਸਮਾਨ ਵਾਪਸ ਭੇਜਤਾ। ਸ਼ਹਿਜ਼ਾਦਾ ਨੰਗਲ ਸਮਾਨ ਆਇਆ, ਸ਼ਹਿਜ਼ਾਦਾ ਨੰਗਲ ਸਮਾਨ ਆਇਆ, ਇਹਨਾਂ ਨੇ ਲੱਦਿਆ ਸਮਾਨ ਉੱਥੇ ਟਰਾਂਸਫਾਰਮ ਤੇ ਤਾਰਾਂ ਵਾਪਸ ਚੱਕ ਲਿਆ ਕਿ ਉਹ ਐਮਐਲਏ ਨੇ ਪਾਸ ਕਰਾਇਆ।
ਪ੍ਰਧਾਨ ਜੀ, ਹੁਣੇ ਜਾ ਕੇ ਫਿਰ ਜਲਵਾ ਚੌਂਕ ਤਾਰ ਥੱਲੇ ਡਿੱਗੀ ਵੱਡੀ ਟੁੱਟ ਕੇ 2 ਮਹੀਨੇ ਦੀ।
ਜਨਾਬ, ਤੁਸੀਂ ਉੱਥੇ ਕੀ ਵੇਖਣਾ, ਇੱਥੇ ਵੇਖ ਲਓ ਕੀ ਹਾਲਾਤ ਆ।
ਸਰ, ਹੁਣ ਅੱਜ ਦੇ ਧਰਨੇ ਦੀ
ਹੁਣ
ਜਿਹੜੀਆਂ ਤਾਰਾਂ ਨੀਵੀਆਂ ਦੀ ਗੱਲ ਹੈ,
ਐਕਸੀਅਨ ਸਾਹਿਬ, ਪਹਿਲੀ ਗੱਲ ਜਿਹੜਾ ਇਹਨਾਂ ਨੇ ਐਸਟੀਮੇਟ ਦੱਸ ਰਹੇ ਨੇ ਉਹ ਚ ਲਈ ਇਹਨਾਂ ਨੇ 50 ਦੀ ਕੇਬਲ, 50 ਦੀ ਜਿਹੜੀ ਕੇਬਲ ਆ ਉਹ ਸਫੀਸ਼ੀਐਂਟ ਨਹੀਂ ਆ।
ਨਹੀਂ, 50 ਦੀ ਅੱਗੇ ਪਈ ਦੀ ਹੈ, 95 ਦੀ।
ਉਹਨੂੰ ਤੁਸੀਂ ਜਿਹੜਾ ਵਾ ਐਸਟੀਮੇਟ ਰਿਵਾਈਜ਼ ਕਰੋ, 95 ਦੀ ਪਾਓ, ਤਾਂ ਜੋ ਬਾਰ-ਬਾਰ ਬਾਰ-ਬਾਰ ਜਿਹੜੀਆਂ ਘਟਨਾਵਾਂ, ਲੋਡ ਵਧਾਏ ਨੇ ਲੋਕਾਂ ਨੇ ਗਰਮੀ ਦੇ ਸੀਜ਼ਨ 'ਚ, ਜਿਹੜਾ ਵੈਸੇ ਓਵਰਲੋਡ ਹੋਇਆ ਹੁੰਦਾ, ਉਹਨੂੰ ਤਾਰਾਂ ਜਿਹੜੀਆਂ ਉਹ ਪਾਓ ਉਸ ਹਿਸਾਬ।
ਹੁਣ ਆਸ਼ਵਾਸਨ ਕੀ ਦਿੱਤਾ, ਕਿੰਨੇ ਦਿਨਾਂ 'ਚ ਕੰਮ ਕਰ ਰਹੇ ਹੋ ਸਰ?
ਜਿੱਥੇ ਰਾਤੀ ਅੱਗ ਲੱਗੀ ਉੱਥੇ ਤਾਂ ਤਾਰਾਂ ਅੱਜ ਉਹਨਾਂ ਨੂੰ ਕਹਿ ਦਿੱਤਾ ਚੇਂਜ ਕਰਨ ਨੂੰ ਸਾਡੀਆਂ, ਬਾਕੀ ਇੱਕ ਹਫਤੇ ਦੇ ਵਿੱਚ ਕੰਮ ਸ਼ੁਰੂ ਕਰ ਦਿਆਂਗੇ।